ਸਾਹਿਬ ਜੀ ਦਾ ਕਿਹੜਾ ਦਿਹਾੜਾ ਹੈ?
ਪਹਿਲਾ ਗੁਰੂ ਪਹਿਲਾ ਪ੍ਰਕਾਸ਼ ਪੁਰਬ।
ਬਿਲਕੁਲ ਠੀਕ ਜੀ, ਪਹਿਲਾ ਪ੍ਰਕਾਸ਼ ਗੁਰਪੁਰਬ, ਸ਼ਾਬਾਸ਼। ਚਲੋ ਹੁਣ ਤੁਸੀਂ ਦੱਸਣਾ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ?
ਪੰਜ।
ਪੰਜ ਉਦੋਂ ਤੱਕ ਸੀ ਜਦੋਂ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਸੀ। ਹੁਣ ਇਸ ਵੇਲੇ ਜਿਸ ਗੁਰੂ ਸਾਹਿਬ ਨੂੰ ਆਪਾਂ ਮੱਥਾ ਟੇਕਦੇ ਹਾਂ, ਉਹਦੇ ਵਿੱਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ?
ਛੇ ਗੁਰੂ ਸਾਹਿਬਾਨਾਂ ਦੀ।
ਸ਼ਾਬਾਸ਼, ਬਿਲਕੁਲ ਠੀਕ, ਛੇ ਗੁਰੂ ਸਾਹਿਬਾਨਾਂ। ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਭਗਤਾਂ ਦੀ ਬਾਣੀ ਸ਼ਾਮਲ ਹੈ? ਕਿਹਨੂੰ ਆਉਂਦਾ ਹੈ? ਆਜੋ।
ਪੰਦਰਾਂ ਭਗਤਾਂ ਦੀ।
ਬਿਲਕੁਲ ਠੀਕ, ਪੰਦਰਾਂ ਭਗਤਾਂ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਭੱਟਾਂ ਦੀ ਬਾਣੀ ਦਰਜ ਹੈ? ਆਜੋ।
ਗਿਆਰਾਂ ਭੱਟਾਂ ਦੀ।
ਬਿਲਕੁਲ ਠੀਕ, ਗਿਆਰਾਂ ਭੱਟ ਸਾਹਿਬਾਨਾਂ ਦੀ ਬਾਣੀ ਦਰਜ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰਸਿੱਖਾਂ ਦੀ ਬਾਣੀ ਦਰਜ ਹੈ? ਹਾਂਜੀ।
ਤਿੰਨ ਗੁਰਸਿੱਖਾਂ ਦੀ ਬਾਣੀ ਦਰਜ।
ਹਾਂਜੀ, ਬਿਲਕੁਲ ਠੀਕ ਜੀ, ਤਿੰਨ ਗੁਰਸਿੱਖਾਂ ਦੀ। ਇਹਦੇ ਦੋ ਜਵਾਬ ਨੇ। ਕੁਝ ਇਤਿਹਾਸਕਾਰਾਂ ਨੇ ਚਾਰ ਗੁਰਸਿੱਖ ਲਿਖੇ ਆ, ਚੌਥੇ ਭਾਈ ਮਰਦਾਨਾ ਜੀ। ਤਿੰਨ ਵੀ ਠੀਕ ਹੈ, ਚਾਰ ਵੀ ਠੀਕ ਹੈ, ਕਿਉਂਕਿ ਅਲੱਗ-ਅਲੱਗ ਕਿਤਾਬਾਂ ਦੇ ਵਿੱਚ ਦੋਵੇਂ ਉੱਤਰ ਦਿੱਤੇ ਹੋਏ ਆ। ਅਗਲਾ ਪ੍ਰਸ਼ਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੰਨੇ ਅੰਗ ਹਨ? ਜਿਹੜੇ ਤੁਸੀਂ ਪੰਨੇ ਕਹਿੰਦੇ ਹੋ ਨਾ, ਪਰ ਆਪਾਂ ਅੰਗ ਕਹਿੰਦੇ ਆ। ਕੁੱਲ ਕਿੰਨੇ ਅੰਗ ਹਨ? ਹਾਂਜੀ।
ਚੌਦਾਂ ਸੌ ਤੀਹ ਅੰਗ।
ਬਿਲਕੁਲ ਠੀਕ, ਚੌਦਾਂ ਸੌ ਤੀਹ ਅੰਗ। ਅਗਲਾ ਪ੍ਰਸ਼ਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੰਨੇ ਰਾਗ ਹਨ? ਰਾਗ। ਹਾਂਜੀ, ਆਜੋ।
ਇਕੱਤੀ।
ਇਕੱਤੀ, ਸ਼ਾਬਾਸ਼, ਇਕੱਤੀ ਰਾਗ ਹੈ ਜੀ। ਪ੍ਰਸ਼ਨ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੀ ਜਦੋਂ ਸੰਪਾਦਨਾ ਕੀਤੀ, ਗੁਰੂ ਅਰਜਨ ਦੇਵ ਜੀ ਨੇ ਬਾਣੀ ਲਿਖਵਾਈ ਤੇ ਲਿਖਣ ਦੀ ਸੇਵਾ, ਲਿਖਾਰੀ ਕੌਣ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ? ਲਿਖਾਰੀ ਜਿਨ੍ਹਾਂ ਨੇ ਲਿਖਿਆ ਹੱਥ ਨਾਲ ਸੁੰਦਰ ਲਿਖਤ ਚ। ਹਾਂਜੀ।
ਭਾਈ ਗੁਰਦਾਸ ਜੀ।
ਬਿਲਕੁਲ ਠੀਕ ਸਾਨੀਆ, ਭਾਈ ਗੁਰਦਾਸ ਜੀ। ਅਗਲਾ ਪ੍ਰਸ਼ਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ ਕੌਣ ਸਨ? ਹਾਂਜੀ, ਬਾਬਾ ਬੁੱਢਾ ਜੀ, ਸ਼ਾਬਾਸ਼। ਮਗਰੋਂ ਵੀ ਆਵਾਜ਼ ਆਈ ਉਹਨਾਂ ਦਾ ਵੀ ਠੀਕ, ਬਾਬਾ ਬੁੱਢਾ ਜੀ, ਬਹੁਤ ਵਧੀਆ, ਸ਼ਾਬਾਸ਼।
ਅਗਲਾ ਪ੍ਰਸ਼ਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼, ਪਹਿਲੀ ਵਾਰ ਪ੍ਰਕਾਸ਼ ਕਿੱਥੇ ਕੀਤਾ ਗਿਆ, ਕਿਹੜੇ ਸਥਾਨ ਤੇ? ਬਿਲਕੁਲ ਠੀਕ, ਉੱਚੀ ਬੋਲੋ। ਸ੍ਰੀ ਹਰਿਮੰਦਰ ਸਾਹਿਬ। ਸ਼ਾਬਾਸ਼ ਵੀ, ਬਹੁਤ ਵਧੀਆ, ਸਾਰਿਆਂ ਨੇ ਜਵਾਬ ਦਿੱਤੇ।